ਬਈ ਆਪਣੇ ਕੋਲੇ ਛੱਬੀ ਇੱਕ ਸੌ ਛੱਬੀ ਪੀ ਆਰ ਇੱਕ ਸੌ ਛੱਬੀ, ਪੰਦਰਾਂ ਸੌ ਨੌ ਤੇ ਆਪਾਂ ਸਤਾਰਾਂ ਅਠਾਰਾਂ।
ਹੂੰ ਹੂੰ ਸਤਾਰਾਂ ਅਠਾਰਾਂ।
ਹਾਂ, ਇਹ ਬਾਸਮਤੀ ਦੋ ਬਾਸਮਤੀ ਇੱਕ ਛੱਬੀ ਆ।
ਠੀਕ ਆ ਬਾਈ, ਠੀਕ ਆ। ਇਹ ਬਾਈ ਹੁਣ ਕਈ ਕਈ ਕਿਸਾਨ ਭਰਾ ਪੁੱਛਣਗੇ ਤੇ ਇਹਦੇ ਕਿੰਨੇ ਕੁ ਟਾਈਮ ਦੀ ਹੋ ਗਈ ਪਨੀਰੀ ਤੇਰੀ?
ਇਹ ਲਗਭਗ ਬਾਈ ਤੇਈ ਦਿਨ ਦਿਨਾਂ ਦੀ ਪਨੀਰੀ ਆ। ਜਿਹੜੀ ਆਪਣੀ ਵੱਡੀ ਆ ਉਹ ਉਧਰ ਵੱਡਾ ਲੱਗ ਰਿਹਾ।
ਠੀਕ ਆ ਬਾਈ ਜੀ। ਅੱਛਾ, ਉਹ ਬੁੱਕਾ ਬਾਈ ਤੇਰੀ ਵੀ ਆ ਜਿਹੜਾ ਬਾਈ ਜੀ, ਉਹਦਾ ਕੀ ਰੇਟ ਚੱਲ ਰਿਹਾ?
ਹਾਂ, ਉਹ ਬੁੱਕ ਵਾਂਗੂ ਹੀ ਆ। ਉਹ ਹਜ਼ਾਰ ਕੁ ਰੁਪਏ ਮਰਲਾ ਚੱਲਦਾ ਜੀ।
ਹਜ਼ਾਰ ਕੁ ਰੁਪਈਏ ਮਰਲਾ।
ਹਾਂ, ਸਤਾਰਾਂ ਅਠਾਰਾਂ ਤੇ ਪੰਦਰਾਂ ਨੌ, ਇਹ ਤੇਰਾਂ ਸੌ ਰੁਪਏ ਮਰਲਾ।
ਤੇ ਸਤਾਰਾਂ ਅਠਾਰਾਂ ਦਾ ਤੇਰਾਂ ਸੌ ਰੁਪਿਆ।
ਹਾਂ, ਫੱਕ ਸੰਘਣੀ ਆ, ਦੋ ਕੁ ਮਰਲੇ ਵਾਧੂ ਰਹਿੰਦੇ ਕਿੱਲੇ ਨੂੰ।
ਹੂੰ ਠੀਕ ਆ ਬਾਈ ਜੀ।
ਹਾਂ, ਪਿਓਰ ਵੀ ਆ, ਆਪਦੇ ਵੀ ਝਾੜੇ ਹੋਏ ਆ।
ਹੂੰ
ਹਾਂ, ਯੂਨੀਵਰਸਿਟੀ ਵੀ ਵਰਤ ਕੇ ਨਾ ਰੱਖ ਕੇ ਨਾ, ਉਹੀ ਆਪ ਲਾ ਕੇ, ਉਹੀ ਝਾੜ ਕੇ, ਉਹੀ ਵੀ ਰੱਖਿਆ ਹੋਇਆ।
ਹੂੰ ਹੂੰ ਠੀਕ ਆ ਬਾਈ ਜੀ।
ਹਾਂ,
ਤੇ ਜਿਹੜੇ ਬਾਈ ਜਿਵੇਂ ਹੁਣ ਸਤਾਰਾਂ ਅਠਾਰਾਂ ਜਾਂ ਪੰਦਰਾਂ ਸੌ ਨੌ ਦੇ ਵਿੱਚ ਝੰਡਾ ਰੋਗ ਤੋਂ ਕੋਈ ਉਹ,
ਉਹ ਜਿਵੇਂ ਟ੍ਰੈਕੋਡਰਮਾ ਉਹ ਅਸੀਂ ਪਾਉਂਦੇ ਹੁੰਦੇ ਆ।
ਹਾਂ ਹੂੰ
ਬਾਕੀ ਆ ਜਿਵੇਂ ਕਲੀ ਆਪਾਂ ਜੇ ਬਾਕੀ ਲਾ ਕੇ ਨਾ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਬਾਈ ਜੀ, ਜਿਵੇਂ ਅੱਜ ਕੱਲ੍ਹ ਨਾ ਪਨੀਰੀ ਕਈ ਕਿਸਾਨਾਂ ਵੀਰਾਂ ਦੀ ਖਰਾਬ ਹੋ ਗਈ ਜਾਂ ਕਈ ਵੀਰਾਂ ਕੋਲੇ ਘਟ ਜਾਂਦੀ ਆ ਜਾਂ ਥੁੜ ਜਾਂਦੀ ਆ, ਤੇ ਬਾਈ ਮਨਦੀਪ ਕੋਲੇ ਆਏ ਹੋਏ ਸੀ ਆਪਾਂ ਜੋਤ ਨਰਸਰੀ ਫਾਰਮ ਤੇ, ਤੇ ਇਹਨਾਂ ਕੋਲੇ ਬਾਈਆਂ ਕੋਲੇ ਪਨੀਰੀ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਸਭ ਤੋਂ ਪਹਿਲਾਂ ਪਿੰਡ ਕਿਹੜਾ ਬਾਈ ਜੀ?
ਬਈ ਨਾਮ ਮਨਜੀਤ ਸਿੰਘ ਆ, ਪਿੰਡ ਘਰਾਂਗਣਾ, ਜ਼ਿਲ੍ਹਾ ਮਾਨਸਾ ਹੈ।
ਠੀਕ ਆ ਬਾਈ ਜੀ।
ਹਾਂ,
ਤੇ ਬਾਈ ਵੈਸੇ ਤਾਂ ਚਲੋ ਜੀ ਮੈਂ ਇਹਨਾਂ ਨੂੰ ਅਸੀਂ ਕਬੱਡੀ ਖੇਡਦੇ ਕਰਕੇ ਮਨਦੀਪ ਹੀ ਕਹਿ ਦਿੰਦੇ ਆ, ਤੇ ਉਹ ਮੁੰਡੇ ਦਾ ਨਾਮ ਮਨਜੀਤ ਆ। ਤੇ ਬਾਈ ਮਨਜੀਤ, ਤੇਰੇ ਕੋਲੇ ਕਿਹੜੇ ਕਿਹੜਾ ਬੀਜ ਆ?
ਇਹ ਬਈ ਆਪਣੇ ਕੋਲੇ ਛੱਬੀ ਇੱਕ ਸੌ ਛੱਬੀ ਪੀ ਆਰ ਇੱਕ ਸੌ ਛੱਬੀ, ਪੰਦਰਾਂ ਸੌ ਨੌ ਤੇ ਆਪਾਂ ਸਤਾਰਾਂ ਅਠਾਰਾਂ।
ਹੂੰ ਹੂੰ ਸਤਾਰਾਂ ਅਠਾਰਾਂ।
ਹਾਂ, ਇਹ ਬਾਸਮਤੀ ਦੋ ਬਾਸਮਤੀ ਇੱਕ ਛੱਬੀ ਆ।
ਠੀਕ ਆ ਬਾਈ, ਠੀਕ ਆ। ਇਹ ਬਾਈ ਹੁਣ ਕਈ ਕਈ ਕਿਸਾਨ ਭਰਾ ਪੁੱਛਣਗੇ ਤੇ ਇਹਦੇ ਕਿੰਨੇ ਕੁ ਟਾਈਮ ਦੀ ਹੋ ਗਈ ਪਨੀਰੀ ਤੇਰੀ?
ਇਹ ਲਗਭਗ ਬਾਈ ਤੇਈ ਦਿਨ ਦਿਨਾਂ ਦੀ ਪਨੀਰੀ ਆ। ਜਿਹੜੀ ਆਪਣੀ ਵੱਡੀ ਆ ਉਹ ਉਧਰ ਵੱਡਾ ਲੱਗ ਰਿਹਾ।
ਠੀਕ ਆ ਬਾਈ ਜੀ। ਅੱਛਾ, ਉਹ ਬੁੱਕਾ ਬਾਈ ਤੇਰੀ
ਹਾਂ, ਉਹ ਬੁੱਕ ਵਾਂਗੂ ਹੀ ਆ, ਬਸ ਦੋ ਚਾਰ ਘੇਰੇ ਰਹਿੰਦੀ ਆ। ਇਹ ਹਲੇ ਬਸ ਪੰਜ ਦੋ ਚਾਰ ਦਿਨਾਂ ਚ ਸਟਾਰਟ ਵਾਂਗੂ ਹੀ ਆ ਵੀ। ਹਾਂ, ਬਸ ਲਾਉਣ ਦੇ ਲਗਭਗ ਤਿਆਰੀ ਆ।
ਸਟਾਰਟ ਹੋ ਜੂਗੀ।
ਹਾਂ,
ਹੂੰ ਤੇ ਪੀ ਆਰ ਛੱਬੀ ਦਾ ਇੱਕ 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 ਸੌ ਛੱਬੀ ਹੈ ਜਿਹੜਾ ਬਾਈ ਜੀ, ਉਹਦਾ ਕੀ ਰੇਟ ਚੱਲ ਰਿਹਾ?
ਉਹ ਹਜ਼ਾਰ ਕੁ ਰੁਪਏ ਮਰਲਾ ਚੱਲਦਾ ਜੀ।
ਹਜ਼ਾਰ ਕੁ ਰੁਪਈਏ ਮਰਲਾ।
ਹਾਂ, ਸਤਾਰਾਂ ਅਠਾਰਾਂ ਤੇ ਪੰਦਰਾਂ ਨੌ, ਇਹ ਤੇਰਾਂ ਸੌ ਰੁਪਏ ਮਰਲਾ।
ਤੇ ਸਤਾਰਾਂ ਅਠਾਰਾਂ ਦਾ ਤੇਰਾਂ ਸੌ ਰੁਪਿਆ।
ਹਾਂ, ਫੱਕ ਸੰਘਣੀ ਆ, ਦੋ ਕੁ ਮਰਲੇ ਵਾਧੂ ਰਹਿੰਦੇ ਕਿੱਲੇ ਨੂੰ।
ਹੂੰ ਠੀਕ ਆ ਬਾਈ ਜੀ।
ਹਾਂ, ਪਿਓਰ ਵੀ ਆ, ਆਪਦੇ ਵੀ ਝਾੜੇ ਹੋਏ ਆ।
ਹੂੰ
ਹਾਂ, ਯੂਨੀਵਰਸਿਟੀ ਵੀ ਵਰਤ ਕੇ ਨਾ ਰੱਖ ਕੇ ਨਾ, ਉਹੀ ਆਪ ਲਾ ਕੇ, ਉਹੀ ਝਾੜ ਕੇ, ਉਹੀ ਵੀ ਰੱਖਿਆ ਹੋਇਆ।
ਹੂੰ ਹੂੰ ਠੀਕ ਆ ਬਾਈ ਜੀ।
ਹਾਂ,
ਤੇ ਜਿਹੜੇ ਬਾਈ ਜਿਵੇਂ ਹੁਣ ਸਤਾਰਾਂ ਅਠਾਰਾਂ ਜਾਂ ਪੰਦਰਾਂ ਸੌ ਨੌ ਦੇ ਵਿੱਚ ਝੰਡਾ ਰੋਗ ਤੋਂ ਕੋਈ ਉਹ,
ਉਹ ਜਿਵੇਂ ਟ੍ਰੈਕੋਡਰਮਾ ਉਹ ਅਸੀਂ ਪਾਉਂਦੇ ਹੁੰਦੇ ਆ।
ਹਾਂ ਹੂੰ
ਬਾਕੀ ਆ ਜਿਵੇਂ ਕਲੀ ਆਪਾਂ ਜੇ ਬਾਕੀ ਲਾ ਕੇ ਨਾ, ਕਲੀ ਕੁਲੀ ਤੇ ਕਲੀ ਤੇ ਆਪਣੇ ਜਿਵੇਂ ਸਰਫ ਵੀ ਕਹਿੰਦੇ ਕਿ ਲੋਕ, ਉਹ ਤੁਸੀਂ ਵਿੱਚ ਬਾਅਦ ਚ ਪਾ ਸਕਦੇ, ਦੂਜੇ ਜਿਵੇਂ ਦੂਜੀ ਰੇਹ ਪਾਉਣੀ ਜਿਵੇਂ ਆਪਾਂ।
ਹੂੰ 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 ਹਾਂ, ਪਹਿਲਾਂ ਤਾਂ ਬਾਈ ਸੋਧ ਕੇ ਬੀਜਿਆ ਹੋਊਗਾ ਵੀ।
ਪਹਿਲਾਂ ਸੋਚ ਕੇ ਜਿਵੇਂ ਪਹਿਲਾਂ ਵੈਸਟਰਨ ਲਾ ਕੇ ਬੀਜਿਆ ਤੇ ਬਾਕੀ ਟ੍ਰੈਕੋਡਰਮਾ ਹੀ ਪਾਉਣਾ।
ਹੂੰ ਠੀਕ ਆ।
ਹਾਂ, ਬਾਕੀ ਚ
ਤੇ ਇੱਕ ਵਾਰ ਨਾ ਬਾਈ ਜੀ ਮੈਂ ਤੁਹਾਨੂੰ ਇਹਦੀ ਪਨੀਰ ਦੀ ਫੱਟੀ ਵੀ ਦਿਖਾ ਦਿੰਦਾ ਪੱਟ ਕੇ, ਤੇ ਇਹ ਨਹੀਂ ਹੈਗਾ ਵੀ ਕੋਈ ਇੱਧਰਲੇ ਪਾਸੋਂ, ਤੇ ਫੱਟੀ ਬਹੁਤ ਸੋਹਣੀ ਆ ਬਾਈ ਜੀ।
ਵਧੀਆ ਫ- ਸੰਘਣੀ ਫੱਕ ਹੈ, ਨਾ ਬਾਹਲੀ ਬਿਰਲੀ ਨਾ ਸੰਘਣੀ, ਵਧੀਆ ਫੱਕ ਬੱਤ ਹੈ, ਪੱਕੀ ਨਾ ਹੋਣ।
ਹਾਂ, ਤੇ ਬਾਈ ਦਾ ਨਾ ਮੈਂ ਨੰਬਰ ਪਾ ਦੂੰਗਾ ਸਕਰੀਨ ਦੇ ਉੱਪਰ, ਜਿਹੜੇ ਕਿਸਾਨ ਭਰਾਵਾਂ ਨੂੰ ਪਨੀਰੀ ਦੀ ਲੋੜ ਆ। ਕਈ ਭਰਾਵਾਂ ਦੇ ਅੱਜ ਕੱਲ੍ਹ ਨਾ ਬੀਜ ਬਹੁਤ ਖਰਾਬ ਹੋ ਗਏ।
ਹਾਂ, ਗਰਮੀ ਕਰਕੇ ਜ਼ਿਆਦਾ ਨਾ ਬਹੁਤ ਖਰਾਬ ਹੋਇਆ ਸਾਡਾ ਵੀ।
ਹਾਂ, ਜਰਮੀ
ਪਹਿਲਾਂ ਖਰਾਬ ਅੱਧਾ ਕਿੱਲਾ ਖਰਾਬ ਹੋ ਗਿਆ, ਦੁਬਾਰੇ ਬੀਜੇ, ਦੁਬਾਰੇ ਵੀ ਖਰਾਬ ਹੋ ਗਿਆ ਸਾਡਾ।
ਠੀਕ ਆ ਬਾਈ ਜੀ, ਉਹ ਜਰਮੀਨੇਸ਼ਨ ਕਿਉਂਕਿ ਹੋਇਆ ਨਹੀਂ ਨਾ ਐਤਕੀ ਬੀਜ ਦਾ ਚੰਗਾ, ਹਾਂ, ਗਰਮੀ ਕਾਰਨ।
ਹਾਂ ਹਾਂ, ਗ- ਗਰਮੀ ਵੱਧ ਹੋ ਗਈ।
ਸੋ ਬਾਈ ਵੀਡੀਓ ਨਾ ਜਿਹੜੇ ਕਿਸਾਨ ਭਰਾਵਾਂ ਦੇ ਕੋਲੇ ਤੇ ਤੁਸੀਂ ਪਹੁੰਚਦੀ ਕਰ ਦਿਓ, ਤੇ ਬਾਈ ਕੋਲੇ ਪਨੀਰੀ ਤਿਆਰ ਆ।
ਧੰਨਵਾਦ।
ਨਾ ਨਾ, ਕੋਈ ਗੱਲ ਨਹੀਂ ਯਾਰ, ਇਹਦਾ ਇਹਦਾ ਤਾਂ ਲੈ, ਇਹਦਾ ਆਪਾਂ ਸ਼ਾਰਟ ਲਾ ਦਿੰਦੇ ਹਾਂ ਵਿੱਚ ਮੈਂ ਸਾਰੀ।